ਕਿ ਕਰ ਦੋ ਖੋਲ ਕੇ ਰੱਖੋ ਆਪਾ ਘੜੋ ਜੀ ਸਤ ਆ ਲਓ ਜੀ ਬਾਬੂ ਜੀ ਉਧਰ ਉਧਰ ਦੇਖੋ ਜੀ ਆਜ ਬਾਬੂ ਜੀ ਪੂਰੀ ਖੜਾ ਦੇ ਧੰਨਵਾਦ ਕਿੱਥੇ ਕਰੀ ਹਾਂ ਜੀ ਲਓ ਤੁਹਾਡਾ

ਪਕੜੋ ਜੀ ਉਧਰ ਦੇਖੋ ਚਲੋ ਇਹ ਤੋਂ ਲੈ ਇੱਥੇ ਖੜੋ ਉਧਰ ਦੇਖੋ ਸਾਹਮਣੇ ਸਾਰੇ ਨੂੰ ਇਕੱਠੇ ਬੁਲਾ ਲੀਏ ਜੀ ਆਹ ਖੜ੍ਹ ਜਾ ਬੱਸ ਇੱਥੇ ਖੜ੍ਹ ਜਾ ਸਾਰੇ ਹੀ ਖੜ੍ਹ ਜਾਓ ਜੀ ਬੱਸ ਇਹ ਬੰਦੇ ਗਏ ਪਿਛਲੇ ਮਹੀਨੇ ਪੰਜਾਬ ਦੇ ਅੰਦਰ ਬਹੁਤ ਭਾਰੀ ਜਿਹੜੇ ਕੁਦਰਤੀ ਕਰੋਪੀ ਦੇ ਕਾਰਨ ਹੜ੍ਹ ਆਏ ਸੀਗੇ ਉਹਨਾਂ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਕੀਤੀ ਸੀ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ 45 ਦਿਨਾਂ ਦੇ ਅੰਦਰ ਅੰਦਰ ਅਸੀਂ ਜਿਹੜਾ ਮੁਆਵਜ਼ਾ ਉਹ ਵੰਡਣ ਦੀ ਸ਼ੁਰੂਆਤ ਪੰਜਾਬ ਦੇ ਅੰਦਰ ਕਰਾਂਗੇ 2 ਦਿਨ ਪਹਿਲਾਂ ਮੇਰੇ ਵੱਲੋਂ ਧੂਰੀ ਦੀ ਸ਼ੁਰੂਆਤ ਕੀਤੀ ਗਈ ਸੀ ਅੱਜ ਸੂਲਰ ਕਰਾਟ ਆਇਆਗੇ ਇਹ ਹੋਰ ਵੀ ਪਿੰਡਾਂ ਦੇ ਅੰਦਰ ਲਗਾਤਾਰ ਇਹ ਚੈੱਕ ਵੰਡਣ ਦਾ ਜਿਹੜਾ سلسلہ ਆਉਣ ਵਾਲੇ ਸਮੇਂ ਜਾਰੀ ਰਹੂਗਾ ਸੋ ਜੋ ਵਾਦਾ ਸਰਦਾਰ ਭਗਵੰਤ ਸਿੰਘ ਮਾਜੀ ਨੇ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਜੋ ਮੁਆਵਜ਼ਾ ਤੁਹਾਡਾ ਬਣਦਾਗਾ ਉਹ ਅਸੀਂ ਤੁਹਾਡਾ ਦੇਵਾਂਗੇ ਉਹ ਅੱਜ ਲਗਭਗ 13 ਜਿਹੜੇ ਕਿਸਾਨ ਨੇਗੇ ਉਹਨਾਂ ਨੂੰ ਮੁਆਵਜ਼ਾ ਮਿਲਿਆਗਾ ਜਿਨ੍ਹਾਂ ਦੀ ਫਸਲ ਹੜਾਂ ਕਾਰਨ ਖਰਾਬ ਹੋ ਗਈ ਸੀ ਖਰਾਬਾ ਹੋ ਗਿਆ ਸੀਗਾ ਉਹਨਾਂ ਨੂੰ ਚੈੱਕ ਮਿਲੇ ਨੇਗੇ ਸੋ ਕਿਉਂਕਿ ਦਿਵਾਲੀ ਤੋਂ ਪਹਿਲਾਂ ਪਹਿਲਾਂ ਵਾਦਾ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਦਿਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਚੈੱਕਾਂ ਦਾ ਭੁਗਤਾਨ ਕਰਾਂਗੇ ਔਰ ਲਗਾਤਾਰ ਕੱਲ ਨੂੰ ਵੀ ਪਰਸੋਂ ਨੂੰ ਵੀ ਹਰ ਰੋਸ ਸਾਡੇ ਚੇਅਰਮੈਨ ਸਹਿਬਾਨ ਸਾਡੇ ਜਿਹੜੇ ਅਫਸਰ ਸਹਿਬਾਨ ਨੇ ਉਹ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਜਾਂ ਬੈਨੀਫਿਸ਼ੀਅਰੀ ਨੂੰ ਬੁਲਾ ਕੇ ਉਹ ਸਾਰੇ ਅਸੀਂ ਚੈੱਕ ਵੰਡਾਂਗੇ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਮੁਆਵਜ਼ੇ ਤੋਂ ਬਿਨਾਂ ਵਾਂਝਾ ਨਾ ਰਹੇ ਔਰ ਲਗਾਤਾਰ ਹਜੇ ਕਈ ਜਗ੍ਹਾ ਤੇ ਗਰਦਾ ਜਿਹੜਾ ਮੁਆਵਜ਼ਾ ਲੈਣ ਦੇ ਲਈ ਪ੍ਰਕਿਰਿਆ ਉਹ ਵੀ جاری ਆ ਕਿਤੇ ਐਪਲੀਕੇਸ਼ਨ ਆ ਰਹੀਆਂ ਨੇਗੀਆਂ ਕੋਈ ਰਹਿ ਗਈਆਂ ਉਹਨਾਂ ਦਾ ਵੀ ਸਮਾਧਾਨ ਲਗਾਤਾਰ ਕੀਤਾ ਜਾ ਰਿਹਾ ਸੋ ਜੋ ਵਾਦਾ ਸਰਦਾਰ ਭਗਵੰਤ ਸਿੰਘ ਮਾਜੀ ਨੇ ਕੀਤਾ ਸੀਗਾ ਉਹ ਪੂਰਾ ਕੀਤਾ ਅੱਛਾ ਜੜਬੇ ਹਲਕੇ ਦੇ ਛਾਜਲੀ ਪਿੰਡ ਦੇ ਲੋਕਾਂ ਨੂੰ ਇਹ ਜਿਹੜਾ ਮੁਆਵਜ਼ਾ ਰੱਖੀ ਤੁਸੀਂ ਸੈਂਕਸ਼ਨ ਜਿਹੜਾ ਲੈਟਰ ਦਿੱਤਾ ਹੀ ਨਹੀਂ ਐ ਹੋਰ ਵੀ ਕਿ ਜੜਬੇ ਹਲਕੇ ਦੇ ਹੈਗੇ ਨਹੀਂ ਨਹੀਂ ਕਾਫੀ ਸਾਰੇ ਜਿੱਥੇ ਲਕਸਾਰ ਹੋਇਆਗਾ ਜਿਹੜੇ ਜਿਹੜੇ ਪਿੰਡਾਂ ਚ ਕਿਉਂਕਿ ਸੰਗਰੂਰ ਜ਼ਿਲ੍ਹੇ ਚ ਖੜਾਂ ਦੀ ਮਾਰ ਬਹੁਤ ਘੱਟ ਸੀ ਖੱਗਰ ਦਰਿਆ ਤੇ ਅੱਗੇ ਮਾਰ ਹੁੰਦੀ ਸੀ ਪਰ ਪ੍ਰਸ਼ਾਸਨ ਦੀ ਮਦਦ ਨਾਲ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਖਤ ਹਦਾਇਤਾਂ ਦੇ ਕਾਰਨ ਇਸ ਵਾਰ ਜਿਹੜਾ ਹੜ ਦਾ ਉਹ ਘੱਗਰ ਦਰਿਆ ਵਿੱਚ ਨਹੀਂ ਆਏ ਬੇਸ਼ੱਕ ਅੱਗੇ ਪੁਰਾਣੀਆਂ ਸਰਕਾਰਾਂ ਦੇ ਸਮੇਂ 747 ਪੁਆਇੰਟ ਦੇ ਉੱਤੇ ਘੱਗਰ ਟੁੱਟ ਜਾਂਦਾ ਸੀਗਾ ਪਰ ਇਸ ਵਾਰ 751 ਪੁਆਇੰਟ ਤੇ ਵੀ ਘੱਗਰ ਨਹੀਂ ਟੁੱਟਿਆ ਘੱਗਰ ਦਾ ਬੰਦ ਜਿਹੜਾ ਉਹ ਇੰਟੈਕਟ ਰਿਹਾ ਠੀਕ ਰਿਹਾ ਸੋ ਉਹਦੇ ਕਰਕੇ ਵੱਡੀ ਤਬਾਹੀ ਤੋਂ ਜਿਹੜੀ ਬਚਤ ਹੋਈ ਆ ਸੋ ਮੈਂ ਸਾਰੀ ਸਾਡੇ ਬਰਿੰਦਰ ਗੋਇਲ ਜੀ ਦਾ ਔਰ ਉੱਥੋਂ ਦੇ ਐਮਐਲਏ ਸਾਹਿਬਾਨ ਨੇ ਮੰਤਰੀ ਵੀ ਨੇ ਮੇਰੇ ਕੈਬਨਟ ਦੇ ਕਲੀਗ ਨੇ ਸਾਡੇ ਡਿਪਟੀ ਕਮਿਸ਼ਨਰ ਸਾਹਿਬਾਨ ਦਾ ਸਾਰੇ ਅਧਿਕਾਰੀਆਂ ਦਾ ਸਾਰੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਲਗਾਤਾਰ ਉੱਥੇ ਪਹਿਰਾ ਦੇ ਕੇ ਉਹ ਕੰਟਰੋਲ 'ਚ ਰੱਖਿਆ ਉਸ ਨੁਕਸਾਨ ਹੋਣ ਤੋਂ ਬਚ ਗਿਆ ਜਿਹੜਾ ਥੋੜਾ ਬਹੁਤਾ ਜਿੰਨਾ ਵੀ ਨੁਕਸਾਨ ਹੋਇਆ ਅਸੀਂ ਹਰ ਇੱਕ ਨੁਕਸਾਨ ਦੀ ਪੂਰਤੀ ਕਰ ਰਹੇ ਹਾਂ ਜਿੱਥੇ ਵੀ ਨੁਕਸਾਨ ਹੋਇਆ ਉਹ ਅੱਜ ਜਿੰਨੇ ਵੀ ਵਿਕਤੀਆਂ ਨੂੰ ਨੁਕਸਾਨ ਹੋਇਆ ਅਸੀਂ ਅੱਜ ਹੋਇਆਗਾ